ਪੰਜਾਬ ਹਿਮਾਚਲ ਦੀ ਸਰਹੱਦ ਤੇ ਪਠਾਨਕੋਟ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਪੁਲਿਸ ਨੂੰ ਲੰਮੇ ਸਮੇਂ ਤੋਂ ਨਜਾਇਜ਼ ਸ਼ਰਾਬ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਇੱਥੇ ਵੱਖ-ਵੱਖ ਟੀਮਾਂ ਬਣਾ ਕੇ ਸਰਚ ਆਪਰੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਪਠਾਨਕੋਟ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੱਖ-ਵੱਖ ਟੀਮਾਂ ਦੇ ਵੱਲੋਂ ਘਰਾਂ ਦੇ ਅੰਦਰ ਜਾ ਕੇ ਤਲਾਸ਼ੀ ਲਈ ਗਈ। ਇੱਥੋਂ ਤੱਕ ਕਿ ਘਰਾਂ ਦੇ ਬੈੱਡਰੂਮ, ਰਸੋਈਆਂ ਤੱਕ ਨੂੰ ਚੰਗੀ ਤਰ੍ਹਾਂ ਖੰਗਾਲਿਆ ਗਿਆ ਅਤੇ ਪੂਰੀ ਤਰ੍ਹਾਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਕਿ ਕੋਈ ਵੀ ਗੈਰ ਕਾਨੂੰਨੀ ਚੀਜ਼, ਕੋਈ ਨਸ਼ਾ ਜਾਂ ਫਿਰ ਨਜਾਇਜ਼ ਸ਼ਰਾਬ ਜੇ ਬਰਾਮਦ ਹੁੰਦੀ ਹੈ ਤਾਂ ਉਸ ਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਵੇਗਾ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਸ਼ਰਾਬ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਲੈ ਕੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸ ਮੌਕੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਰੀਸੈਂਟਲੀ ਸੰਗਰੂਰ ਜ਼ਿਲ੍ਹੇ 'ਚ ਜਿਹੜੀ ਇਲਿਸਿਟ ਲਿਕਰ ਆ, ਉਹਦੇ ਕੇਸਿਸ ਸਾਹਮਣੇ ਆਏ ਸੀ, ਜਿਹਦੇ ਨਾਲ ਕਾਫੀ ਬੰਦਿਆਂ ਦੀ ਉੱਥੇ ਮੌਤ ਵੀ ਹੋ ਗਈ ਹੈ। ਤੇ ਇਹਦੇ ਮੱਦੇਨਜ਼ਰ ਅੱਜ ਆਪਾਂ ਡਿਵੀਜ਼ਨ ਨੰਬਰ 2 ਦਾ ਸੈਲੀ ਕੁਲੀਆਂ ਦਾ ਏਰੀਆ, ਇੱਥੇ ਆਪਾਂ ਇੱਕ ਕੈਸੋ ਆਪਰੇਸ਼ਨ ਕਰ ਰਹੇ ਹਾਂ। ਇਹਦਾ ਮੇਨ ਫੋਕਸ ਇਹੀ ਹੈ ਕਿ ਜਿਹੜੀ ਇਲਿਸਿਟ ਸ਼ਰਾਬ ਆ, ਉੱਤੇ ਆਪਾਂ ਫੋਕਸ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਵਾਲਾ ਚੱਕੀ ਦੇ ਨਾਲ ਲੱਗਦਾ ਏਰੀਆ ਅੱਗੇ ਹਿਮਾਚਲ ਨਾਲ ਵੀ ਟੱਚ ਕਰਦਾ ਹੈ ਤੇ ਕਈ ਵਾਰ ਸ਼ਿਕਾਇਤ ਆਉਂਦੀ ਹੈ ਕਿ ਉਸ ਸਾਈਡ ਤੋਂ ਇੱਧਰਲੇ ਬੰਨੇ ਲੋਕੀ ਜਿਹੜੇ ਆ, ਉਹ ਜਿਹੜੀ ਹੈ ਇਲਿਸਿਟ ਲਿਕਰ ਸਪਲਾਈ ਕਰਦੇ ਆ। ਇਹਦੇ ਮੱਦੇਨਜ਼ਰ ਹੀ ਅੱਜ ਆਪਾਂ ਇਹ ਚੈਕਿੰਗ ਜਿਹੜੀ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਨਵੇਂ ਆਏ ਆ, ਉਹਨਾਂ ਦੀ ਡਾਇਰੈਕਸ਼ਨਸ ਤੇ ਆਪਾਂ ਇਹ ਕਰ ਰਹੇ ਹਾਂ ਤੇ ਟੀਮਾਂ ਆਪਾਂ ਵੰਡਤੀਆਂ। ਹੁਣ ਆਪਾਂ ਇਹ ਚੈਕਿੰਗ ਜਿਹੜੀ ਹੈ ਸਟਾਰਟ ਕਰਤੀ ਹੈ ਤੇ ਇਹ 'ਚ ਜੋ ਰਿਕਵਰੀ ਹੁੰਦੀ ਹੈ, ਉਹਦੇ ਬਾਰੇ ਫਿਰ ਤੁਹਾਨੂੰ ਅੱਗੇ ਜਾਣਕਾਰੀ ਦੇ। ਇਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਰੀਸੈਂਟਲੀ ਸੰਗਰੂਰ ਜ਼ਿਲ੍ਹੇ 'ਚ ਜਿਹੜੀ ਇਲਿਸਿਟ ਲਿਕਰ ਆ, ਉਹਦੇ ਕੇਸਿਸ ਸਾਹਮਣੇ ਆਏ ਸੀ, ਜਿਹਦੇ ਨਾਲ ਕਾਫੀ ਬੰਦਿਆਂ ਦੀ ਉੱਥੇ ਮੌਤ ਵੀ ਹੋ ਗਈ ਹੈ। ਤੇ ਇਹਦੇ ਮੱਦੇਨਜ਼ਰ ਅੱਜ ਆਪਾਂ ਡਿਵੀਜ਼ਨ ਨੰਬਰ 2 ਦਾ ਸੈਲੀ ਕੁਲੀਆਂ ਦਾ ਏਰੀਆ, ਇੱਥੇ ਆਪਾਂ ਇੱਕ ਕੈਸੋ ਆਪਰੇਸ਼ਨ ਕਰ ਰਹੇ ਹਾਂ। ਇਹਦਾ ਮੇਨ ਫੋਕਸ ਇਹੀ ਹੈ ਕਿ ਜਿਹੜੀ ਇਲਿਸਿਟ ਸ਼ਰਾਬ ਆ, ਉੱਤੇ ਆਪਾਂ ਫੋਕਸ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਵਾਲਾ ਚੱਕੀ ਦੇ ਨਾਲ ਲੱਗਦਾ ਏਰੀਆ ਅੱਗੇ ਹਿਮਾਚਲ ਨਾਲ ਵੀ ਟੱਚ ਕਰਦਾ ਹੈ ਤੇ ਕਈ ਵਾਰ ਸ਼ਿਕਾਇਤ ਆਉਂਦੀ ਹੈ ਕਿ ਉਸ ਸਾਈਡ ਤੋਂ ਇੱਧਰਲੇ ਬੰਨੇ ਲੋਕੀ ਜਿਹੜੇ ਆ, ਉਹ ਜਿਹੜੀ ਹੈ ਇਲਿਸਿਟ ਲਿਕਰ ਸਪਲਾਈ ਕਰਦੇ ਆ। ਇਹਦੇ ਮੱਦੇਨਜ਼ਰ ਹੀ ਅੱਜ ਆਪਾਂ ਇਹ ਚੈਕਿੰਗ ਜਿਹੜੀ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਨਵੇਂ ਆਏ ਆ, ਉਹਨਾਂ ਦੀ ਡਾਇਰੈਕਸ਼ਨਸ ਤੇ ਆਪਾਂ ਇਹ ਕਰ ਰਹੇ ਹਾਂ ਤੇ ਟੀਮਾਂ ਆਪਾਂ ਵੰਡਤੀਆਂ। ਹੁਣ ਆਪਾਂ ਇਹ ਚੈਕਿੰਗ ਜਿਹੜੀ ਹੈ ਸਟਾਰਟ ਕਰਤੀ ਹੈ ਤੇ ਇਹ 'ਚ ਜੋ ਰਿਕਵਰੀ ਹੁੰਦੀ ਹੈ, ਉਹਦੇ ਬਾਰੇ ਫਿਰ ਤੁਹਾਨੂੰ ਅੱਗੇ ਜਾਣਕਾਰੀ ਦੇ। ਇਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਰੀਸੈਂਟਲੀ ਸੰਗਰੂਰ ਜ਼ਿਲ੍ਹੇ 'ਚ ਜਿਹੜੀ ਇਲਿਸਿਟ ਲਿਕਰ ਆ, ਉਹਦੇ ਕੇਸਿਸ ਸਾਹਮਣੇ ਆਏ ਸੀ, ਜਿਹਦੇ ਨਾਲ ਕਾਫੀ ਬੰਦਿਆਂ ਦੀ ਉੱਥੇ ਮੌਤ ਵੀ ਹੋ ਗਈ ਹੈ। ਤੇ ਇਹਦੇ ਮੱਦੇਨਜ਼ਰ ਅੱਜ ਆਪਾਂ ਡਿਵੀਜ਼ਨ ਨੰਬਰ 2 ਦਾ ਸੈਲੀ ਕੁਲੀਆਂ ਦਾ ਏਰੀਆ, ਇੱਥੇ ਆਪਾਂ ਇੱਕ ਕੈਸੋ ਆਪਰੇਸ਼ਨ ਕਰ ਰਹੇ ਹਾਂ। ਇਹਦਾ ਮੇਨ ਫੋਕਸ ਇਹੀ ਹੈ ਕਿ ਜਿਹੜੀ ਇਲਿਸਿਟ ਸ਼ਰਾਬ ਆ, ਉੱਤੇ ਆਪਾਂ ਫੋਕਸ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਵਾਲਾ ਚੱਕੀ ਦੇ ਨਾਲ ਲੱਗਦਾ ਏਰੀਆ ਅੱਗੇ ਹਿਮਾਚਲ ਨਾਲ ਵੀ ਟੱਚ ਕਰਦਾ ਹੈ ਤੇ ਕਈ ਵਾਰ ਸ਼ਿਕਾਇਤ ਆਉਂਦੀ ਹੈ ਕਿ ਉਸ ਸਾਈਡ ਤੋਂ ਇੱਧਰਲੇ ਬੰਨੇ ਲੋਕੀ ਜਿਹੜੇ ਆ, ਉਹ ਜਿਹੜੀ ਹੈ ਇਲਿਸਿਟ ਲਿਕਰ ਸਪਲਾਈ ਕਰਦੇ ਆ। ਇਹਦੇ ਮੱਦੇਨਜ਼ਰ ਹੀ ਅੱਜ ਆਪਾਂ ਇਹ ਚੈਕਿੰਗ ਜਿਹੜੀ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਨਵੇਂ ਆਏ ਆ, ਉਹਨਾਂ ਦੀ ਡਾਇਰੈਕਸ਼ਨਸ ਤੇ ਆਪਾਂ ਇਹ ਕਰ ਰਹੇ ਹਾਂ ਤੇ ਟੀਮਾਂ ਆਪਾਂ ਵੰਡਤੀਆਂ। ਹੁਣ ਆਪਾਂ ਇਹ ਚੈਕਿੰਗ ਜਿਹੜੀ ਹੈ ਸਟਾਰਟ ਕਰਤੀ ਹੈ ਤੇ ਇਹ 'ਚ ਜੋ ਰਿਕਵਰੀ ਹੁੰਦੀ ਹੈ, ਉਹਦੇ ਬਾਰੇ ਫਿਰ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ।